ਟੈਸਲਾ ਦੇ C E O Elon Musk ਨੇ ਪ੍ਰਧਾਨ ਮੰਤਰੀ ਮੋਦੀ ਨੂੰ ਸੋਸ਼ਲ ਮੀਡੀਆ ਪਲੇਟਫਾਰਮ X ਤੇ ਸਭ ਤੋਂ ਜ਼ਿਆਦਾ ਫੋਲੋ ਕੀਤੇ ਜਾਣ ਵਾਲੇ ਗਲੋਬਲ ਲੀਡਰ ਬਣਨ ਤੇ ਵਧਾਈ ਦਿੱਤੀ ਹੈ। ਪਿਛਲੇ ਹਫ਼ਤੇ ਚੌਦਾਂ ਜੁਲਾਈ ਨੂੰ X ਤੇ ਪ੍ਰਧਾਨ ਮੰਤਰੀ ਮੋਦੀ ਦੇ ਫਾਲੋਅਰਸ ਦੀ ਗਿਣਤੀ ਵੱਧ ਕੇ ਸੌ ਮਿਲੀਅਨ ਤੇ ਪਹੁੰਚ ਗਈ ਸੀ। ਇਸ ਦੇ ਨਾਲ ਹੀ ਉਹ X ਤੇ ਸਭ ਤੋਂ ਜ਼ਿਆਦਾ ਫੋਲੋ ਕੀਤੇ ਜਾਣ ਵਾਲੇ ਗਲੋਬਲ ਲੀਡਰ ਬਣ ਗਏ ਨੇ। ਹੁਣ X ਤੇ ਪ੍ਰਧਾਨ ਮੰਤਰੀ ਦੇ ਫਾਲੋਅਰਸ ਦੀ ਗਿਣਤੀ ਸੌ ਮਿਲੀਅਨ ਹੈ। ਦੱਸ ਦਈਏ ਕਿ ਪ੍ਰਧਾਨ ਮੰਤਰੀ X ਤੇ ਸੌ ਮਿਲੀਅਨ ਫਾਲੋਅਰਸ ਦੇ ਨਾਲ ਸਭ ਤੋਂ ਵੱਧ ਫੋਲੋ ਕੀਤੇ ਜਾਣ ਵਾਲੇ ਵਿਸ਼ਵ ਨੇਤਾ ਨੇ। ਉਹਨਾਂ ਦੇ ਬਾਅਦ ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਨੇ, ਜਿਨ੍ਹਾਂ ਦੇ ਸੈਂਤੀ ਮਿਲੀਅਨ ਫਾਲੋਅਰਸ ਨੇ। ਪੋਪ ਫਰਾਂਸਿਸ ਤੀਜੇ ਸਥਾਨ ਤੇ ਨੇ, ਜਿਨ੍ਹਾਂ ਦੇ ਅਠਾਰਾਂ ਮਿਲੀਅਨ ਫਾਲੋਅਰਸ ਨੇ। ਇਸ ਤੋਂ ਬਾਅਦ ਤੁਰਕੀ ਦੇ ਰਾਸ਼ਟਰਪਤੀ ਨੇ, ਜਿਨ੍ਹਾਂ ਦੇ ਸਤਾਰਾਂ ਮਿਲੀਅਨ ਫਾਲੋਅਰਸ ਨੇ। ਇੰਡੋਨੇਸ਼ੀਆ ਦੇ ਰਾਸ਼ਟਰਪਤੀ ਜੋਕੋ ਦੇ ਪੰਦਰਾਂ ਮਿਲੀਅਨ ਫਾਲੋਅਰਸ ਨੇ, ਉਹ ਸੂਚੀ ਵਿੱਚ ਪੰਜਵੇਂ ਸਥਾਨ ਤੇ ਨੇ। ਜ਼ਿਕਰਯੋਗ ਹੈ ਕਿ ਮੈਟਾ ਦੇ ਸੋਸ਼ਲ ਮੀਡੀਆ ਪਲੇਟਫਾਰਮ ਇੰਸਟਾਗ੍ਰਾਮ ਤੇ ਵੀ P M ਮੋਦੀ ਦੇ ਇਕਾਨਵੇਂ ਦਸ਼ਮਲਵ ਤਿੰਨ ਮਿਲੀਅਨ ਫਾਲੋਅਰਸ ਨੇ। ਇਹ ਕਿਸੇ ਨੂੰ ਵੀ ਫੋਲੋ ਨਹੀਂ ਕਰਦੇ। P M ਨੂੰ ਆਪਣੇ ਇੰਸਟਾਗ੍ਰਾਮ ਤੇ ਹੁਣ ਤੱਕ ਅੱਠ ਸੌ ਛੇ ਪੋਸਟਾਂ ਪਾਈਆਂ ਨੇ। ਉੱਥੇ ਹੀ ਇੰਸਟੈਂਟ ਮੈਸੇਜਿੰਗ ਐਪ WhatsApp ਤੇ ਪ੍ਰਧਾਨ ਮੰਤਰੀ ਮੋਦੀ ਦੇ ਚੈਨਲ ਨੂੰ ਤੇਰਾਂ ਦਸ਼ਮਲਵ ਚੁਹੱਤਰ ਮਿਲੀਅਨ ਲੋਕਾਂ ਨੇ ਫੋਲੋ ਕੀਤਾ ਹੈ।